ਬੰਬ ਨੇ ਪੁੱਛ ਕੇ ਨਹੀਂ ਡਿੱਗਣਾ ਵੀ ਮੈਂ ਹਿੰਦੂ ਵਸੋਂ ਤੇ ਡਿੱਗ ਰਿਹਾ ਕਿ ਮੈਂ ਸਿੱਖ ਵਸੋਂ ਤੇ ਡਿੱਗ ਰਿਹਾ। ਬਰਾਬਰ ਨੁਕਸਾਨ ਹੋਣਾ ਸਾਰਿਆਂ ਦਾ। ਇਸ ਕਰਕੇ ਹਰ ਪੰਜਾਬੀ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਸਾਨੂੰ ਜੰਗ ਨਹੀਂ ਚਾਹੀਦਾ, ਸਾਨੂੰ ਅਮਨ ਚਾਹੀਦਾ। ਤੇ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਦੁਨੀਆ ਭਰ ਦੇ ਵਿੱਚ ਜੇ ਇਸ ਦੇਸ਼ ਦੀ ਧਰਤੀ ਤੇ ਬਹਿ ਕੇ ਕਿਸੇ ਨੇ ਇਸ ਜੰਗ ਦਾ ਵਿਰੋਧ ਕੀਤਾ ਤਾਂ ਉਹ ਸਿੱਖਾਂ ਦੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤਾ। ਜਿਹੜੇ ਮੁਸਲਮ ਆਗੂ ਓਵੈਸੀ ਵਰਗੇ, ਉਹ ਵੀ ਡਰਦੇ ਮਾਰੇ ਹਿੰਦੂ ਅੱਤਵਾਦੀਆਂ ਦੀ ਗੱਡੀ ਵਿੱਚ ਬੈਠ ਗਏ, ਉਹਨਾਂ ਦੀ ਬੋਲੀ ਬੋਲਣ ਲੱਗ ਪਏ, ਉਹਨਾਂ ਦੀ ਬੋਲੀ ਬੋਲਣ ਲੱਗ ਪਏ, ਜੋ ਕਹਿੰਦੇ ਆ ਠੀਕ ਹੈ। ਪਰ ਜੇ ਕਿਸੇ ਨੇ ਜੁਰਤ ਕੀਤੀ ਹੈ ਤਾਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ ਔਰ ਉਹ ਬਚਾਉਣਾ ਚਾਹੁੰਦੇ ਆ। ਜਿਹੜੇ ਇੱਥੇ ਬੋਲਦੇ ਆ, ਕਾਕਾ ਇਧਰ ਆ ਜਾ, ਪਾਣੀ ਬਾਅਦ ਚ ਪੀ ਲਿਓ, ਕਿਹੜੀ ਗੱਲ ਆ, ਸਿਆਣੇ ਬਣੋ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਸ਼ਾਂਤੀ ਦਾ ਦੂਤ ਬਣ ਕੇ ਉੱਭਰੇ ਆ, ਇਹ ਸਿੱਖਾਂ ਨੂੰ ਕਹਿੰਦੇ ਆ ਨਾ ਸਿੱਖ ਅੱਤਵਾਦੀ ਹੈ। ਕਹੋ ਨਾ ਹੁਣ ਬੋਲੇ ਮੋਦੀ ਮੀਡੀਆ ਕਿ ਤੁਹਾਡਾ ਬਾਪੂ, ਤੁਹਾਡਾ ਪਿਓ ਸਰਦਾਰ ਸਿਮਰਨਜੀਤ ਸਿੰਘ ਮਾਨ ਜੰਗ ਦੇ ਮੈਦਾਨ, ਜੰਗ ਨੂੰ ਰੋਕਣ ਦੇ ਲਈ ਪੰਜਾਬ ਦੀਆਂ ਗਲੀਆਂ ਦੇ ਵਿੱਚ ਆਪਣੇ ਵਰਕਰਾਂ ਨੂੰ ਲੈ ਕੇ ਨਾਰਾ ਲਵਾ ਰਿਹਾ, ਹੋਕਾ ਦੇ ਰਿਹਾ ਕਿ ਸਾਨੂੰ ਜੰਗ ਨਹੀਂ ਚਾਹੀਦਾ, ਸਾਨੂੰ ਨਹੀਂ ਜੰਗ ਚਾਹੀਦੀ, ਸਾਨੂੰ ਸ਼ਾਂਤੀ ਚਾਹੀਦੀ ਹੈ। ਜਿਹੜੇ ਸਰਦਾਰ ਮਾਨ ਨੂੰ ਅੱਤਵਾਦੀ ਕਹਿੰਦੇ, ਸਿੱਖਾਂ ਨੂੰ ਅੱਤਵਾਦੀ ਕਹਿੰਦੇ ਆ, ਆਓ ਅੱਗੇ ਦੇਖੋ ਸੱਚਾਈ ਕੀ ਹੈ। ਆਓ ਅੱਜ ਜਿਹੜੀ ਤਪਦੀ ਧੁੱਪ ਦੇ ਵਿੱਚ ਸਾਡੇ ਨਾਲ ਚੱਲ ਕੇ ਕਿ ਅਸੀਂ ਕੀ ਹੋਕਾ ਦਿੰਦੇ ਆ। ਅਸੀਂ ਅੱਤਵਾਦ ਦਾ ਨਹੀਂ, ਸ਼ਾਂਤੀ ਦਾ ਹੋਕਾ ਦਿੰਦੇ। ਅਸੀਂ ਬੋਲਦੇ ਹਾਂ ਅੱਤਵਾਦ ਦੇ ਖਿਲਾਫ, ਜਿਹਦੇ ਤੋਂ ਪੀੜਤ ਹਾਂ ਅਸੀਂ ਸਦੀਆਂ ਤੋਂ। ਹਿੰਦੂ ਅੱਤਵਾਦ ਜਿਹਦੇ ਬਾਰੇ ਬੋਲਦਾ ਨਹੀਂ, ਹੁਣ ਅਸੀਂ ਚੱਕਾਂਗੇ ਗੱਲ, ਦੁਨੀਆ ਨੂੰ ਦਿਖਾਵਾਂਗੇ ਸਾਡੇ ਦੇਸ਼ ਦੇ ਵਿੱਚ ਅੱਤਵਾਦ ਕਿਹੜਾ ਆ। ਹਿੰਦੂ ਅੱਤਵਾਦ ਜਿਹੜਾ ਸਟੇਟ ਅੱਤਵਾਦ ਦੀ ਛਤਰੀ ਦੇ ਥੱਲੇ ਕੰਮ ਕਰ ਰਿਹਾ, ਜਿਹਨੇ ਜੀਣਾ ਮੁਹਾਲ ਕੀਤਾ ਹੋਇਆ ਸਾਰਿਆਂ ਦਾ। ਸੋ ਅਸੀਂ, ਸਾਡਾ ਸਪਸ਼ਟ ਸੰਦੇਸ਼ ਹੈ ਕਿ ਅਸੀਂ ਜੰਗ ਨਹੀਂ ਚਾਹੁੰਦੇ। ਇਹ ਦੇਸ਼ ਸਾਡਾ, ਇਹ ਪੰਜਾਬ ਦੀ ਧਰਤੀ ਖਾਲਸੇ ਦੀ ਜਨਮ ਭੂਮੀ ਹੈ। ਇਹ ਪੰਜਾਬ ਦੀ ਧਰਤੀ ਆਮ ਧਰਤੀ ਨਹੀਂ ਹੈ। ਇਸ ਧਰਤੀ ਤੇ ਖਾਲਸੇ ਦਾ ਜਨਮ ਹੋਇਆ ਸ਼੍ਰੀ ਅਨੰਦਪੁਰ ਸਾਹਿਬ ਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ, ਜਿੱਥੋਂ ਮਾਨਵਤਾਵਾਦ ਦਾ ਹੋਕਾ ਦਿੱਤਾ ਗਿਆ। ਇਹ ਉਹ ਧਰਤੀ ਹੈ ਜਿੱਥੇ ਸਰਬੱਤ ਦੇ ਭਲੇ ਦੀ ਗੱਲ ਹੁੰਦੀ ਹੈ। ਅਸੀਂ ਇਸ ਧਰਤੀ ਤੇ ਜੰਗ ਨਹੀਂ ਚਾਹੁੰਦੇ, ਅਸੀਂ ਇਸ ਧਰਤੀ ਤੇ ਅਮਨ ਚਾਹੁੰਦੇ ਹਾਂ। ਸਿੱਖਾਂ ਨੂੰ ਕਿੰਨਾ, ਕਿਸਾਨਾਂ ਨੂੰ ਕਿੰਨਾ ਫਾਇਦਾ ਹੋ ਜੂ ਜੇ ਬਾਰਡਰ ਖੁੱਲ ਗਏ, ਵਪਾਰ ਚੱਲ ਪਿਆ। ਸਭ ਤੋਂ ਵੱਧ ਫਾਇਦਾ ਵਪਾਰੀ ਵਰਗ ਨੂੰ ਹੋਣਾ। ਇਸ ਲਈ ਵਪਾਰੀ ਵਰਗ ਨੂੰ ਸਾਡੀ ਬੇਨਤੀ ਹੈ ਕਿ ਵੀਰ ਮੇਰਿਓ, ਅਸਲੀਅਤ ਨੂੰ ਸਮਝੋ।
ਹਿੰਦੂ ਅੱਤਵਾਦ ਦੀ ਛਤਰੀ ਚੋਂ ਬਾਹਰ ਨਿਕਲ ਕੇ ਪੰਜਾਬ ਨੂੰ, ਆਪਣੇ ਘਰ ਨੂੰ ਦੇਖੋ। ਸਾਡੇ ਨਾਲ ਆਵਾਜ਼ ਬੁਲੰਦ ਕਰੋ ਕਿ ਪੰਜਾਬ ਤਾਂ ਅਮਨ ਸ਼ਾਂਤੀ ਚਾਹੁੰਦਾ। ਸੋ ਅੱਜ ਦੇ ਸਾਡੇ ਮਾਰਚ ਦਾ ਇਹ ਸੰਦੇਸ਼ ਸੀ। ਅਸੀਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਸ ਤਰ੍ਹਾਂ ਦੇ ਸਾਡੀ ਪਾਰਟੀ ਦੇ ਕਾਰਕੁਨ ਇਸ ਤਰ੍ਹਾਂ ਦੇ ਅਮਨ ਦੇ ਲਈ ਮਾਰਚ ਕਰ ਰਹੇ ਨੇ। ਅੱਜ ਇੱਥੇ ਕਪੂਰਥਲੇ ਵਧਾਈ ਦੇ ਪਾਤਰ ਨੇ ਸਾਡੇ ਜ਼ਿਲ੍ਹਾ ਜਥੇਦਾਰ, ਨਵੇਂ-ਨਵੇਂ ਜ਼ਿਲ੍ਹਾ ਜਥੇਦਾਰ ਥਾਪੇ ਨੇ ਸਰਦਾਰ ਮੁਖਤਿਆਰ ਸਿੰਘ ਜੀ, ਔਰ ਇਹਨਾਂ ਨੇ ਬੜਾ ਉੱਦਮ ਕੀਤਾ, ਜਥੇਦਾਰ ਰਜਿੰਦਰ ਸਿੰਘ ਫੌਜੀ ਜੀ ਤੇ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ। ਤੇ ਅਸੀਂ ਅੱਜ ਜੂਨ ਤੋਂ ਬਾਅਦ ਜੁਲਾਈ ਦੇ ਵਿੱਚ ਦੁਨੀਆ ਨੂੰ ਅਮਨ ਦਾ ਸੁਨੇਹਾ ਦੇਣ ਵਾਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਇਸ ਕਪੂਰਥਲੇ ਦੀ ਧਰਤੀ ਤੇ ਲੈ ਕੇ ਆਵਾਂਗੇ। ਅਸੀਂ ਵੱਡਾ ਇਕੱਠ ਕਰਾਂਗੇ, ਚਾਹੇ ਸੁਲਤਾਨਪੁਰ ਕਰੀਏ, ਭੁਲੱਥ ਵੀ ਕਰਾਂਗੇ, ਸੁਲਤਾਨਪੁਰ ਵੀ ਕਰਾਂਗੇ, ਤੇ ਆਪਾਂ ਦੁਨੀਆ ਨੂੰ ਆਪਣਾ ਜਿਹੜਾ ਗੁਰੂ ਦੇ ਆਸ਼ੇ ਦਾ ਸੰਦੇਸ਼ ਹੈ, ਇਹ ਆਪਾਂ ਦੁਨੀਆ ਨੂੰ ਦੱਸਣਾ ਹੈ। ਗੁਰੂ ਤਾਂ ਜ਼ੁਲਮ ਦੇ ਖਿਲਾਫ ਲੜੇ ਨੇ।